ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੁਸੀਂ ਫਿਰ ਜੁੜੇ ਹੋ ਜੀ ਅੱਜ doctor Harshinder Kaur Patiala YouTube ਦੇ ਵਿੱਚ, ਤੇ ਮੈਂ ਆ ਜੀ doctor Harshinder Kaur, child specialist, ਤੇ ਮੇਰੇ ਨਾਲ ਨੇ ਮੇਰੇ ਹਮਸਫਰ
doctor Gurpal Singh, medical specialist.
ਤੇ ਅੱਜ ਜੀ ਅਸੀਂ ਜਿਸ ਮੁੱਦੇ ਨੂੰ ਚੁੱਕ ਰਹੇ ਹਾਂ, ਇਹ ਸ਼ਾਇਦ ਆਪਣੇ ਆਪ ਵਿੱਚ ਸੰਪੂਰਨ ਬਿਲਕੁਲ ਨਹੀਂ ਹੈ। ਸੋ ਜੇ ਅੱਜ ਦੀ ਤੁਸੀਂ ਵੀਡੀਓ ਦੇਖਣੀ ਚਾਹੋਗੇ, ਇਹ ਕਿਉਂਕਿ ਸਿਰਫ ਉਹਦੇ ਇਲਾਜ ਵਜੋਂ ਹੈ, ਸੋ ਮੁੱਢਲੇ ਲੱਛਣ ਜੇ ਤੁਸੀਂ ਨਹੀਂ ਸੁਣੇ ਕਿ ਕੀ ਕਾਰਨ ਸੀ, ਤਾਂ ਫਿਰ ਸ਼ਾਇਦ ਅੱਜ ਦੀ ਵੀਡੀਓ ਤੁਹਾਨੂੰ ਬਹੁਤਾ ਫਾਇਦਾ ਨਹੀਂ ਦੇਗੀ। ਸੋ ਪਾਰਟ 1 ਅਸੀਂ ਆਲਰੇਡੀ ਮੀਨੋਪੌਜ਼ ਤੇ ਕੀਤਾ ਹੋਇਆ ਜੇ, ਉਹਨੂੰ ਜ਼ਰੂਰ ਪਹਿਲਾਂ ਦੇਖ ਲੈਣਾ, ਕਿਉਂਕਿ ਉਹਦੇ ਵਿੱਚ ਨੇ ਸਾਰੇ ਲੱਛਣ, ਜਿਸ 'ਚ ਸਪਸ਼ਟ ਕੀਤਾ ਕਿ ਸਿਰਫ ਮਾਹਵਾਰੀ ਬੰਦ ਹੋਣ ਤੋਂ ਬਾਅਦ ਹੀ ਨਹੀਂ, ਬਲਕਿ 7 ਤੋਂ 15 ਜਾਂ 14 ਵਰੇ ਪਹਿਲਾਂ ਤੋਂ ਵੀ ਇਹ ਲੱਛਣ ਦੇਖੇ ਜਾ ਸਕਦੇ ਨੇ। ਤੇ ਫਿਰ ਅੱਜ ਜੇ ਕਿ ਉਹ ਤੁਹਾਨੂੰ ਲੱਛਣਾਂ ਚੋਂ ਕਿਹੜੇ ਵਾਲੇ ਨੇ, ਕਸਰਤਾਂ ਵੀ ਅਸੀਂ ਦੱਸੀਆਂ ਸੀ, ਹੌਟ ਫਲੈਸ਼ਸ ਬਾਰੇ ਵੀ ਦੱਸਿਆ ਸੀ ਕਿ ਕਿਵੇਂ ਹੁੰਦੇ ਨੇ, ਨੀਂਦਰ ਕਿਵੇਂ ਤੁਹਾਡੀ ਜਦੋਂ ਉੜਦੀ ਹੈ, ਤਾਂ ਫਿਰ ਕਸਰਤਾਂ ਵੀ ਅਸੀਂ ਤੁਹਾਨੂੰ ਕੁਝ ਜ਼ਰੂਰ ਉਦੋਂ ਦੱਸੀਆਂ ਸਨ, ਜਿਨ੍ਹਾਂ ਵਿੱਚ ਦੱਸਿਆ ਸੀ ਕਿ ਤੁਸੀਂ ਲੱਤਾਂ ਕ੍ਰਾਸ ਰੱਖ ਕੇ ਤੇ ਪੂਰੀ ਜ਼ੋਰ ਦੀ ਅੱਖਾਂ ਬੰਦ ਕਰਕੇ ਤੁਸੀਂ ਜਿੱਥੋਂ ਯਾਨੀ ਪਿਸ਼ਾਬ ਰੋਕਣ ਦੀ ਕੋਸ਼ਿਸ਼ ਕਰੋਗੇ, ਪੈਲਵਿਕ ਮਸਲਸ ਦਾ ਖਿਆਲ ਕਰਕੇ ਉਹਨਾਂ ਨੂੰ ਪੂਰੇ ਜ਼ੋਰ ਦੀ ਅੰਦਰ ਨੂੰ ਖਿੱਚੋ, 5 ਮਿੰਟ ਤੱਕ ਇਹ ਕਰਨ ਦੀ ਲੋੜ ਹੁੰਦੀ ਜੇ। ਸੋ ਇਹ ਸਾਰੀਆਂ ਚੀਜ਼ਾਂ ਜੇ ਤੁਸੀਂ ਉੱਥੋਂ ਦੇਖ ਚੁੱਕੇ ਹੋ, ਤਾਂ ਅੱਜ ਦੂਜਾ ਭਾਗ ਜੇ, ਜਿਹਦੇ ਵਿੱਚ ਬੇਅੰਤ ਤੁਸੀਂ ਦੇਖਦੇ ਹੋਵੋਗੇ ਕਿ YouTube ਤਾਂ ਛੱਡੋ ਜੀ, ਹਰ ਸੋਸ਼ਲ ਮੀਡੀਆ ਭਰਿਆ ਪਿਆ ਜੇ ਵੱਖੋ ਵੱਖਰੀਆਂ ਅਰੋਮਾ ਥੈਰੇਪੀਜ਼ ਤੋਂ ਲੈ ਕੇ ਸਾਈਕੋਥੈਰੇਪੀਜ਼ ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਈ ਵਾਰ ਕਨਫਿਊਜ਼ ਕਰ ਦਿੰਦੀਆਂ ਨੇ ਕਿ ਕਿਹੜਾ ਸਹੀ ਹੈ, ਕਿਹੜਾ ਗਲਤ। ਪਰ ਅਸੀਂ ਜੀ ਸਿਰਫ ਤੇ ਸਿਰਫ ਖੋਜਾਂ ਤੇ ਆਧਾਰਿਤ ਹੀ ਗੱਲਾਂ ਕਰਨ ਵਾਲੇ ਹਾਂ ਕਿ ਜੋ ਖੋਜਾਂ ਕਹਿੰਦੀਆਂ ਨੇ, ਸਾਡੀ ਆਪਣੀ ਇਹ ਰਿਸਰਚ ਨਹੀਂ ਹੈ। ਸੋ ਇਹ ਖੋਜਾਂ ਦੇ ਵਿੱਚ ਜਿਵੇਂ ਮੈਂ ਮਿਸਾਲ ਵਜੋਂ ਯੋਗ ਤੋਂ ਸ਼ੁਰੂ ਕਰਦੀ ਹਾਂ, ਫਿਰ ਮੈਂ ਡਾਕਟਰ ਸਾਹਿਬ ਤੁਹਾਨੂੰ ਦਿੰਨੀ ਆ ਜੀ। ਯੋਗ ਬਾਰੇ ਮੈਂ ਕੋਈ ਉਹਨੂੰ ਨੈਗੇਟ ਤਾਂ ਕਰ ਹੀ ਨਹੀਂ ਰਹੀ। ਯੋਗ ਦੇ ਬਹੁਤ ਫਾਇਦੇ ਨੇ, ਬੇਅੰਤ ਫਾਇਦੇ ਨੇ, ਜਿਹੜੀ ਵੱਖੋ ਵੱਖਰੀਆਂ ਬਿਮਾਰੀਆਂ ਲਈ ਅਸੀਂ ਆਪ ਹੀ ਕਹਿੰਦੇ ਹਾਂ, ਖਾਸ ਤੌਰ ਤੇ ਮਾਨਸਿਕ ਰੋਗਾਂ ਲਈ ਤਾਂ ਬਹੁਤ ਹੀ ਉਹਦੀ ਅਹਿਮੀਅਤ ਜੇ। ਪਰ ਉਸ ਧਿਆਨ ਲਾਉਣ ਨਾਲ ਡਿਪਰੈਸ਼ਨ ਜਾਂ ਐਂਗਜ਼ਾਇਟੀ ਤੋਂ ਕੱਢਣ ਲਈ ਜਦੋਂ ਉਸੇ ਯੋਗ ਦੇ ਕਈ ਆਸਨ ਜਿਹੜੇ ਕਿ ਐਡਵਾਈਜ਼ ਕੀਤੇ ਜਾ ਰਹੇ ਨੇ, ਜਿਨ੍ਹਾਂ ਤੇ ਖੋਜ ਹੋਈ, ਤਾਂ ਦੇਖਣ ਵਿੱਚ ਆਇਆ ਕਿ ਡਾਕਟਰ ਸਾਹਿਬ ਸ਼ਾਇਦ 15% ਨੂੰ ਹੀ ਸ਼ਾਇਦ ਕਿ ਉਸ ਤੋਂ ਵੀ ਘੱਟ ਨੂੰ ਸਿਰਫ ਫਾਇਦਾ।
ਨੀਂਦ ਦੇ ਵਿੱਚ ਭਾਵੇਂ ਫਾਇਦਾ ਹੋ ਗਿਆ ਯੋਗ ਦੇ ਨਾਲ, ਤੇ ਕੁਆਲਿਟੀ ਆਫ ਲਾਈਫ ਵੀ, ਜਿਹੜੀ ਜ਼ਿੰਦਗੀ ਹੈ ਨਾ, ਉਹਦੀ ਕੁਆਲਿਟੀ ਵਧੀਆ ਹੋ ਗਈ, ਵੀ ਤੁਹਾਡੀ ਬਾਡੀ ਜਿਹੜੀ ਹੈ ਉਹ ਜ਼ਿਆਦਾ ਐਕਟਿਵ ਹੋ ਗਈ, ਤੁਸੀਂ ਉਹ ਕੰਮ ਕਰ ਸਕਦੇ ਸੀ ਜੋ ਪਹਿਲਾਂ ਨਹੀਂ ਕਰ ਸਕਦੇ। ਪਰ ਇਹਦੇ ਜਿਹੜੇ menopause ਦੇ ਸਿੰਪਟਮਸ ਨੇ, ਜਿਵੇਂ ਹੌਟ ਫਲੈਸ਼ ਹੈ, ਤੇ ਉਹਨਾਂ ਦੇ ਵਿੱਚ ਕੋਈ ਬਹੁਤ ਫਾਇਦਾ ਨਹੀਂ ਹੈ। ਸੋ ਯੋਗ ਦਾ ਜਿਹੜਾ ਰਿਸਰਚ ਬੇਸਡ ਐਵੀਡੈਂਸ ਹੈ ਨਾ, ਉਹ ਬਿਲਕੁਲ ਨਹੀਂ ਹੈ। ਵੈਸੇ ਯੋਗ ਨੂੰ ਅਸੀਂ ਹੁਣ ਅੱਜ ਕੱਲ੍ਹ ਯੋਗਾ ਬਣਾ ਛੱਡਿਆ ਹੈ, ਅੰਗਰੇਜ਼ਾਂ ਦੀ ਨਕਲ ਮਾਰ ਕੇ।
ਅੰਗਰੇਜ਼ਾਂ ਦੀ ਨਕਲ ਕਿਉਂ ਮਾਰਦੇ ਆ ਜੀ? ਸਾਡਾ ਯੋਗ ਸੀ, ਯੋਗ ਹੀ ਰਹਿਣ ਦਈਏ, ਯੋਗਾ ਕਿਉਂ? ਉਹਨਾਂ ਨੂੰ ਤਾਂ ਇਹ ਲਾਣਾ ਪੈਂਦਾ ਦੱਸਣ ਲਈ, ਅਸੀਂ ਆਪਣਾ ਕਿਉਂ ਵਿਗਾੜਦੇ ਹਾਂ? ਖੈਰ ਜੀ, ਸੋ ਉਹਦੀ ਅਹਿਮੀਅਤ ਜਿਵੇਂ ਆਪਾਂ ਦੱਸ ਹੀ ਚੁੱਕੇ ਹਾਂ, ਯੋਗ ਦੀ ਆਪਣੀ ਅਹਿਮੀਅਤ ਹੈ, ਪਰ ਜਿਹੜੇ ਇਸ ਖਾਸ ਤੌਰ ਤੇ menopause ਦੇ ਵਾਸਤੇ ਜਾਂ ਉਹੋ ਜਿਹੇ ਲੱਛਣਾਂ ਦੇ ਵਾਸਤੇ ਉਹਦਾ ਜਿਵੇਂ ਸਪਸ਼ਟ ਕਰ ਦਿੱਤਾ ਡਾਕਟਰ ਗੁਰਪਾਲ ਨੇ, ਉਹਦਾ ਬਹੁਤਾ ਫਾਇਦਾ ਦਿਖਿਆ ਨਹੀਂ। ਨੀਂਦਰ ਭਾਵੇਂ ਉਹਦੇ ਨਾਲ ਠੀਕ ਆਉਣ ਲੱਗ ਗਈ ਸੀ, ਪਰ ਲੱਛਣਾਂ 'ਚ ਫਾਇਦਾ ਨਹੀਂ ਦਿਸਿਆ। ਮੈਂ ਦੂਸਰੀ ਵਾਰ, ਖਿਮਾ ਕਰਿਓ, ਦੁਹਰਾ ਰਹੀ ਹਾਂ ਕਿ ਜੇ ਤੁਸੀਂ ਇਕੱਲੇ ਤੌਰ ਤੇ ਅੱਜ ਦੀ ਵੀਡੀਓ ਦੇਖੋਗੇ ਤਾਂ ਸ਼ਾਇਦ ਉਹਦਾ ਓਨਾ ਫਾਇਦਾ ਨਹੀਂ ਹੋਣਾ, ਕਿਉਂਕਿ ਅਸੀਂ ਬਹੁਤ ਡਿਟੇਲ 'ਚ ਇਹਦੇ ਲੱਛਣਾਂ ਦੀ ਗੱਲ ਕਰ ਚੁੱਕੇ ਹਾਂ ਤੇ ਬਹੁਤ ਸਾਰੇ ਉਹਨਾਂ ਵਿੱਚ ਇਲਾਜ ਵੀ
ਕਿਉਂਕਿ ਜੇ ਸੁਣਿਆ ਨਹੀਂ ਤੇ ਹਾਂ, ਤੇ ਹੌਟ ਫਲੈਸ਼ਸ
ਵਗੈਰਾ ਤੁਹਾਨੂੰ ਸਮਝ ਹੀ ਨਹੀਂ ਆਉਣ ਲੱਗੀ।
ਸਮਝ ਨਹੀਂ ਆਣਾ ਵੀ ਇਹ ਕੀ
ਬਿਲਕੁਲ। ਸੋ ਉਹ ਵੀਡੀਓ ਜ਼ਰੂਰ ਤੁਸੀਂ ਪਹਿਲੀ ਦੇਖ ਲਿਓ, ਸਕਰੋਲ ਡਾਊਨ ਤੁਸੀਂ ਕਰੋਗੇ ਸਾਡੇ ਚੈਨਲ ਵਿੱਚ ਤਾਂ ਸਬਸਕ੍ਰਾਈਬ ਕਰਨ ਬਾਅਦ ਤੁਹਾਨੂੰ ਦਿਸ ਜਾਏਗੀ। ਉਹ ਦੇਖਣ ਤੋਂ ਬਾਅਦ ਫਿਰ ਸਿਰਫ ਇਲਾਜ ਉੱਤੇ ਅਸੀਂ ਕੇਂਦਰਿਤ ਹੋ ਰਹੇ ਹਾਂ ਜੀ। ਥੋੜਾ ਜਿਹਾ ਇੱਕ ਬਾਇਓ ਫੀਡਬੈਕ ਵਰਗੀ ਚੀਜ਼ ਵੀ ਬਹੁਤ ਸੁਣੀ ਜਾਂਦੀ ਜੇ menopause ਦੇ ਇਲਾਜ ਲਈ।
ਦੇਖੋ, ਕਈ ਸਾਰੀਆਂ ਥੈਰੇਪੀਆਂ ਐਡਵਾਈਸ ਕੀਤੀਆਂ ਗਈਆਂ ਨੇ ਤੇ ਉਹਨਾਂ ਤੇ ਰਿਸਰਚ ਜਿਹੜੀ ਛਪੀ ਹੈ, ਉਹਦੇ ਵਿੱਚ ਇੱਕ ਹੁੰਦਾ ਜੀ ਬਾਇਓ ਫੀਡਬੈਕ। ਇਹਦੇ ਵਿੱਚ ਸਿਖਾਇਆ ਕੀ ਜਾਂਦਾ ਕਿ ਜਿਹੜੇ ਮਸਲ ਨੇ ਨਾ ਸਾਡੇ, ਮਾਸਪੇਸ਼ੀਆਂ, ਉਹਨਾਂ ਨੂੰ ਰਿਲੈਕਸ ਕਿਵੇਂ ਕਰਨਾ। ਉਹਦੇ ਵਿੱਚ ਦੋ ਤਿੰਨ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ। ਇੱਕ ਆਡੀਓ ਟੇਪ ਲਗਾ ਕੇ ਕੁਝ ਇਸ ਤਰ੍ਹਾਂ ਦਾ ਮਿਊਜ਼ਿਕ ਹੁੰਦਾ ਜਿਹਦੇ ਨਾਲ ਰਿਲੈਕਸ ਹੋ ਜਾਏ, ਤੇ ਸੈਕਿੰਡ ਹੁੰਦਾ ਜੀ ਕਿ ਸਾਹ ਲੈਣ ਦਾ ਤਰੀਕਾ, ਜਿਵੇਂ ਯੋਗ ਦੇ ਵਿੱਚ ਹੈ ਨਾ ਅਲੋਮ ਵਿਲੋਮ ਹੋ ਗਿਆ, ਉਹ ਵੀ ਇੱਕ ਤਰੀਕਾ ਹੈ ਜਿਹਦੇ ਨਾਲ ਤੁਸੀਂ ਆਪਣੇ ਦਿਮਾਗ ਨੂੰ ਤੇ ਮਨ ਨੂੰ ਸੰਤੁਲਿਤ ਕਰ ਸਕਦੇ ਹੋ, ਸਟੇਬਲ ਕਰ ਸਕਦੇ ਹੋ।
ਯਾਨੀ ਲੰਬੇ
ਇਹਦਾ ਕੁਝ ਫਾਇਦਾ ਜ਼ਰੂਰ ਦਿਖਿਆ, ਪਰ ਹੋਰ ਰਿਸਰਚ ਦੀ ਲੋੜ ਹੈ। ਸੋ ਬਾਇਓ ਫੀਡਬੈਕ ਦੇ ਨਾਲ, ਰਿਲੈਕਸੇਸ਼ਨ ਦੇ ਨਾਲ ਜਿਹੜੀ ਇੱਕਦਮ ਹੌਟ ਫਲੈਸ਼ਸ ਔਰਤਾਂ ਨੂੰ ਆਉਂਦੇ ਨੇ, ਉਹਦੇ ਵਿੱਚ ਕੁਝ ਫਾਇਦਾ ਹੁੰਦਾ, ਲੇਕਿਨ ਉਹਦੇ ਲਈ ਹੋਰ ਰਿਸਰਚ ਦੀ ਲੋੜ ਹੈ।
ਸੋ ਗੱਲ ਫਿਰ ਉਹੀ ਅਸੀਂ ਦੱਸ ਰਹੇ ਹਾਂ ਕਿ ਇਹਦੀ ਜਦੋਂ ਖੋਜਾਂ ਦੇ ਉੱਤੇ ਆਧਾਰਿਤ ਜਦੋਂ ਅਜ਼ਮਾਇਆ ਗਿਆ, ਕਿਉਂਕਿ ਦੇਖੋ ਖੋਜ ਕਦੇ ਇੱਕ ਜਾਂ ਦੋ ਬੰਦੇ ਦੇ ਉੱਪਰ ਆਧਾਰਿਤ ਨਹੀਂ ਹੁੰਦੀ, ਹਜ਼ਾਰਾਂ ਦੇ ਉੱਪਰ, ਫਿਰ ਉਹਨਾਂ ਦੀ ਫੀਡਬੈਕ ਕਿਸ ਤਰੀਕੇ ਦੀ ਆਈ, ਉਸੇ ਉੱਤੇ ਹੀ ਅਸੀਂ ਫੈਸਲਾ ਲੈਂਦੇ ਹਾਂ, ਇੱਕ ਜਾਂ ਦੋ ਤੋਂ ਨਹੀਂ। ਸੋ ਹੋ ਸਕਦਾ ਤੁਹਾਡੇ ਵਿੱਚੋਂ ਕਿਸੇ ਇੰਡੀਵਿਜੂਅਲ ਨੂੰ ਫਾਇਦਾ ਬਹੁਤ ਜਾਪੇ, ਜ਼ਰੂਰ ਸ਼ੇਅਰ ਕਰਿਓ, ਸਾਨੂੰ ਅੱਛਾ ਲੱਗੇਗਾ। ਪਰ ਜਦੋਂ ਅਸੀਂ ਵੱਡੇ ਪੱਧਰ ਤੇ ਇੱਕ ਇਲਾਜ ਵਜੋਂ ਕਿਸੇ ਚੀਜ਼ ਨੂੰ ਜਦੋਂ ਸਬਸਕ੍ਰਾਈਬ ਕੀਤਾ ਜਾਂਦਾ ਕਿ ਇਹਦੇ ਲਈ ਸਾਰਿਆਂ ਤੇ ਹੀ ਅਸਰ ਚੰਗਾ ਦਿਸੇਗਾ, ਉਸ ਤਰੀਕੇ ਦੀ ਖੋਜ ਦੇ ਉੱਤੇ ਆਧਾਰਿਤ ਅਜਿਹੀ ਗੱਲ ਨਹੀਂ ਦਿਸੀ। ਸੋ ਆਪਾਂ ਜੀ
ਇੱਕ ਸਾਡੇ ਆਡੀਅੰਸ ਨੂੰ ਇਹ ਰਿਸਰਚ ਬਾਰੇ ਨਾ ਕਈ ਵਾਰੀ ਇੱਕ ਡਾਊਟ ਹੁੰਦਾ ਹੈ ਕਿ ਇਹ ਆਪਸ 'ਚ ਜੁੜਦੀਆਂ ਚੀਜ਼ਾਂ, ਕਈ ਲੋਕ ਕਹਿ ਦਿੰਦੇ ਨੇ ਮੈਨੂੰ ਬੜਾ ਫਾਇਦਾ ਹੋਇਆ। ਇਹਦਾ ਮੈਂ ਥੋੜ੍ਹਾ ਜਿਹਾ ਇੱਕ ਐਗਜ਼ਾਮਪਲ ਦੇ ਦਿਆਂ ਕਿ ਗਰਮੀਆਂ ਦੇ ਵਿੱਚ ਸਾਨੂੰ ਗਰਮੀ ਲੱਗਦੀ ਹੈ ਤੇ ਅਸੀਂ ਨਿੰਬੂ ਪਾਣੀ ਸਾਰੇ ਪੀਂਦੇ ਹਾਂ, ਤੇ ਨਾਲ ਦੀ ਨਾਲ ਜੀ ਗਰਮੀਆਂ 'ਚ ਸੂਰਜ 'ਚ ਬਾਹਰ ਨਿਕਲੋ ਨਾ ਤੇ ਸਨਬਰਨ ਹੋ ਜਾਂਦਾ। ਹੁਣ ਇਹਦੀ ਐਸੋਸੀਏਸ਼ਨ ਕੀ ਬਣਾਈ ਜਾ ਸਕਦੀ ਹੈ ਕਿ ਜਿਹੜੇ ਨਿੰਬੂ ਪਾਣੀ ਪੀਂਦੇ ਨੇ ਉਹਨਾਂ ਨੂੰ ਸਨਬਰਨ ਹੋ ਜਾਂਦਾ। ਸੋ ਰਿਸਰਚ ਨੂੰ ਸਮਝਣ ਦੀ ਲੋੜ ਹੈ ਕਿ ਹਰ ਰਿਸਰਚ ਨੂੰ ਇੱਕ ਬੰਦੇ ਨੂੰ ਜੇ ਕੋਈ ਬੈਨੀਫਿਟ ਹੋ ਵੀ ਗਿਆ ਤਾਂ ਉਹਦਾ ਇਹ ਨਹੀਂ ਹੈ ਕਿ ਉਹਨੂੰ ਟ੍ਰੀਟਮੈਂਟ ਦੀ ਤੌਰ ਤੇ ਸਾਰਿਆਂ ਨੂੰ ਐਡਵਾਈਸ ਕੀਤਾ ਜਾ ਸਕਦਾ ਹੈ।
ਜੀ ਪਰ ਬਿਲਕੁਲ ਬਿਲਕੁਲ ਜੀ, ਜਿਵੇਂ ਤੁਸੀਂ ਥੋਮ ਦੀਆਂ ਤੁਰੀਆਂ ਦੀ ਗੱਲ ਕਰਦੇ ਹੋ ਜੀ, ਉਹ ਕਿਸੇ ਕੋਈ ਤਾਂ ਕਹਿੰਦਾ ਮੈਂ 40 ਸਾਲ ਤੋਂ ਲਗਾਤਾਰ ਖਾ ਰਿਹਾ ਜੀ, ਮੈਨੂੰ ਕੋਈ ਰੋਗ ਨੇੜੇ ਤੇੜੇ ਨਹੀਂ ਫਟ ਗਿਆ। ਕੋਈ ਕਹਿੰਦਾ ਜੀ ਮੈਂ ਇੱਕ ਹੀ ਮੂੰਹ 'ਚ ਪਾਈ ਤੇ ਛਾਲਿਆਂ ਨਾਲ ਭਰ ਗਿਆ। ਸੋ ਇਹ ਇੰਡੀਵਿਜੂਅਲ ਦੇ ਨਾਲ ਖੋਜ ਬਿਲਕੁਲ ਵੀ ਕਿਸੇ ਪਾਸਿਓਂ ਜੁੜੀ ਨਹੀਂ ਹੁੰਦੀ। ਖੋਜਾਂ ਦੇ ਉੱਤੇ ਜਿਵੇਂ ਮੈਂ ਦੱਸਿਆ, ਜਦੋਂ ਬਹੁ ਗਿਣਤੀ ਨੂੰ ਇੱਕੋ ਜਿਹਾ ਹੀ ਅਸਰ ਦਿਸ ਰਿਹਾ ਹੋਵੇ ਤਾਂ ਉਹਨੂੰ ਇਲਾਜ ਵਜੋਂ ਕਿਹਾ ਜਾਂਦਾ ਜੇ। ਬਿਲਕੁਲ ਜੀ, ਫਿਰ ਆਪਾਂ ਇੱਕ ਕੁਝ ਹੋਰ ਵੀ ਪੜ੍ਹਿਆ ਸੀ ਜੀ ਕਿ ਕੋਈ ਚੀਨੀ ਜੇ ਉਸ ਤੋਂ ਪਹਿਲਾਂ ਕੁਝ ਚੀਨੀ ਦਵਾਈਆਂ ਦੇ ਨਾਂ ਲੈ ਦਿਓ ਜੀ, ਹਾਸਾ ਠੱਠਾ ਹੀ ਹੋ ਜਾਂਦਾ, ਉਹ ਨਾ ਹੀ ਇੰਨੇ ਅਜੀਬ ਨੇ, ਨਾ ਹੀ ਨਹੀਂ ਲਏ ਜਾਂਦੇ।
ਦੇਖੋ, ਜਿਵੇਂ ਹਿਪਨੋਸਿਸ ਹੈ। ਵਾਈਲਡ ਯੈਮ ਦਵਾਈ ਚੀਨੀ ਕਾਫੀ ਚੱਲਦੀ ਹੈ ਤੇ ਟ੍ਰੈਡੀਸ਼ਨਲ ਮੈਡੀਸਨ ਦੇ ਵਿੱਚ ਹੈ।
ਡੋਂਗ।
ਇੱਕ ਡੋਂਗ ਕੁਆਈ ਦਵਾਈ ਹੈਗੀ ਹੈ।
ਜੀ, ਮੈਂ ਨਾ ਹੀ ਸ਼ਾਇਦ ਗਲਤ ਲੈਂਦੀ ਹੋਊਂਗੀ।
ਵੈਸੇ ਚਾਈਨੀਜ਼ ਜਿਹੜੀਆਂ ਦਵਾਈਆਂ ਨੇ ਨਾ, ਇਹਨਾਂ ਦੇ ਬਲੈਕ ਕੋਹੋਸ਼ ਜਿਹੜੀ ਉਹ ਅਮਰੀਕਨ ਦਵਾਈ ਹੈ ਤੇ ਇਹਨਾਂ ਤੇ ਰਿਸਰਚ ਕੀਤੀ ਗਈ ਹੈ, ਹਜ਼ਾਰਾਂ ਮਰੀਜ਼ਾਂ ਤੇ ਟਰਾਈ ਕੀਤੇ ਗਏ ਹੈ ਤੇ ਇਹਨਾਂ ਦਾ ਕੋਈ ਵੀ ਫਾਇਦਾ ਨਹੀਂ ਪਾਇਆ ਗਿਆ ਹੈ।
ਬਲੈਕ ਕੋਹੋਸ਼।
ਕੁਝ ਇੱਕ ਥੈਰੇਪੀ ਹੁੰਦੀ ਹੈ ਹਿਪਨੋਸਿਸ, ਜਿਹੜੀ ਫਿਲਮਾਂ 'ਚ ਹੁੰਦੀ ਹੈ, ਉਹ ਨਹੀਂ ਕਿ ਬੰਦੇ ਨੂੰ ਐਂ ਐਂ ਕਰਕੇ ਕਰਨਾ ਕਿ ਉਹ ਬੰਦਾ ਫਿਰ ਕੁਝ ਵੀ ਕਰਨ ਲੱਗ ਜਾਂਦਾ, ਉਹ ਸ਼ਾਇਦ ਪੋਸੀਬਲ ਨਹੀਂ ਹੈ। ਲੇਕਿਨ ਜੇ ਕਿਸੇ ਨੂੰ ਸੁਜੈਸਟ ਕੀਤਾ ਜਾਏ ਕਿ ਵਾਰ-ਵਾਰ ਉਹਦਾ ਧਿਆਨ ਲਗਾ ਕੇ ਉਹਨੂੰ ਇਹ ਦੱਸਿਆ ਜਾਏ ਕਿ ਤੂੰ ਠੀਕ ਹੋ ਰਹੀ ਹੈ, ਤਾਂ ਇਹ ਦੇਖਿਆ ਗਿਆ ਕਿ ਹੌਟ ਫਲੈਸ਼ਸ ਸਿੰਪਟਮਸ ਦੇ ਵਿੱਚ ਫਰਕ ਜ਼ਰੂਰ ਪੈਂਦਾ।
ਦੇਖੋ ਜੀ, ਮੈਂ ਤਾਂ ਤੁਹਾਨੂੰ ਕਈ ਵਾਰ ਅੱਗੇ ਵੀ ਦੱਸ ਚੁੱਕੀ ਹਾਂ ਵੀ ਆਪਾਂ ਯਕੀਨ ਰੱਖੀਏ ਆਪਣੇ ਰੱਬ ਨੂੰ, ਜਿਹਨੂੰ ਵੀ ਮੰਨਦੇ ਆ, ਤੇ ਜਦੋਂ ਕਹਿ ਦਿੰਨੇ ਆ ਨਾ ਵੀ ਉਹ ਹਾਂਜੀ ਮੋਢੇ ਤੇ ਉਹਨੇ ਹੱਥ ਰੱਖਿਆ, ਮੈਂ ਹਾਂ ਨਾ, ਬਹੁਤ ਕੁਝ ਠੀਕ ਹੋ ਜਾਂਦਾ। ਜੇ ਆਪਾਂ ਨੂੰ ਹਿਪਨੋਸਿਸ ਤੇ ਜਾਣ ਦੀ ਲੋੜ ਹੀ ਨਹੀਂ, ਸਾਨੂੰ ਤਾਂ ਬਹੁਤ ਕੁਝ ਸਿਖਾਇਆ ਹੋਇਆ ਚੜ੍ਹਦੀ ਕਲਾ ਦੇ ਵਿੱਚ, ਬਹੁਤ ਕੁਝ ਠੀਕ ਹੋ ਜਾਂਦਾ ਜੇ ਸੱਚ ਦੱਸਦੇ ਆ।
ਧਰਮ ਵੀ ਇੱਕ ਹਿਪਨੋਸਿਸ ਹੀ ਹੈ।
ਧਰਮ ਵੀ ਬਿਲਕੁਲ ਜੀ, ਓਪੀਅਮ ਆਫ ਮਾਸਸ ਹੁੰਦਾ।
ਕਾਰਲ ਮਾਰਕਸ ਨੇ ਕਿਹਾ ਸੀ ਓਪੀਅਮ ਆਫ ਮਾਸਸ।
ਸੋ ਉਹ ਗੱਲ ਇਹ ਹੁੰਦਾ ਜੀ ਕਿ ਤੁਸੀਂ ਉਹਨੂੰ ਭਾਵੇਂ ਇੱਕ ਪੋਜ਼ਿਟਿਵ ਐਨਰਜੀ ਵੱਲੋਂ ਲੈ ਜਾਓ ਤੇ ਭਾਵੇਂ ਨੈਗੇਟਿਵ ਵਜੋਂ ਤਹਿਸ ਨਹਿਸ ਮਚਾ ਦਿਓ, ਸੋ ਉਹ ਗੱਲ ਵੱਖਰੀ ਜੇ। ਪਰ ਅਸੀਂ ਤਾਂ ਕੇਂਦਰਿਤ ਹਾਂ ਜੀ ਸਿਰਫ ਸਿਹਤ ਪੱਖੋਂ, ਤੇ ਮੈਂ ਗੁਰਪਾਲ ਜੀ ਧੰਨਵਾਦ ਕਰਦੇ ਹਾਂ ਅੱਜ ਸਾਰਿਆਂ ਨੂੰ ਕਿ ਨਾ ਸਿਰਫ ਇੱਕ ਧਰਮ ਦੇ, ਬਲਕਿ ਸਾਰੇ ਧਰਮਾਂ ਦੇ ਲੋਕ ਸਾਡੇ ਨਾਲ ਤੇ ਵੱਖੋ ਵੱਖਰੇ ਮੁਲਕਾਂ ਚੋਂ ਸਾਡੇ ਨਾਲ ਮੁਸਲਮਾਨ ਵੀਰ ਭੈਣ ਵੀ ਸ਼ਾਮਲ ਨੇ, ਸਾਡੇ ਨਾਲ ਕ੍ਰਿਸਚਨ ਵੀ ਨੇ, ਸਾਡੇ ਨਾਲ ਹਿੰਦੂ ਵੀਰ ਭੈਣ ਵੀ ਨੇ, ਜੈਨ ਵੀ ਨੇ, ਕਮਾਲ ਹੀ ਜੇ। ਸੋ ਇੰਨੇ ਸਾਰਿਆਂ ਦਾ ਨਾਲ ਜੁੜਿਆ ਹੋਣਾ, ਦੇਖੋ ਨਾ ਕੀ ਕਮਾਲ ਜੇ ਕਿ ਇੱਕੋ ਹੀ ਨੁਕਤਾ ਜੇ ਵਿੱਚ ਕਿ ਅਸੀਂ ਸਾਰੇ ਪੰਜਾਬੀ ਜ਼ਬਾਨ, ਭਾਵੇਂ ਚੜ੍ਹਦਾ ਜਾਂ ਲਹਿੰਦਾ ਪੰਜਾਬ ਹੈ, ਉਹਨਾਂ ਵਿੱਚੋਂ ਵੀ ਹਾਂ ਅਸੀਂ ਸਾਰੇ ਪੰਜਾਬੀ ਜ਼ਬਾਨ ਨਾਲ ਜੁੜੇ। ਸੋ ਸਾਂਝ ਹੀ ਜੇ ਜਿਹੜੀ ਆਪਾਂ ਨੂੰ ਜੋੜੀ ਰੱਖ ਰਹੀ ਹੈ ਤੇ ਆਪਾਂ 51,000 ਤੱਕ ਦੀ ਇਕੱਠਾ ਟੱਬਰ ਬਣ ਗਿਆ।
ਜਿਹੜੀ
ਸੋ ਇਸੇ ਦੇ ਵਿੱਚ ਹੀ ਇੱਕ ਹੋਰ ਵੀ ਸਪਸ਼ਟ ਕਰ ਦਈਏ ਜੀ ਕਿ ਸਾਡਾ ਪਿਓਰ ਹੈਲਥ ਚੈਨਲ ਚੱਲ ਰਿਹਾ ਜੇ, ਸੋ ਆਪਾਂ ਨਾ ਕਿਸੇ ਧਰਮ ਦੇ ਉੱਤੇ ਤੇ ਨਾ ਪੋਲੀਟੀਕਲ ਵੀ ਨਹੀਂ ਆ।
ਨਹੀਂ, ਬਿਲਕੁਲ ਤੁਸੀਂ ਗੱਲ ਬਹੁਤ ਸਹੀ ਕੀਤੀ। ਦੇਖੋ, ਹਾਂ, ਪੋਲੀਟੀਕਲ ਤੇ ਧਰਮ ਤੇ ਅਸੀਂ ਗੱਲ ਵੀ ਨਹੀਂ ਕਰਦੇ। ਤੇ ਗੱਲ ਇਹ ਹੈ ਜੀ ਕਿ ਆਪਣੀ ਡੰਗੋਰੀ ਜੇ ਕਿਸੇ ਦੇ ਹੱਥ ਫੜਾ ਦਿੱਤੀ ਜਾਏ ਤੇ ਉਹ ਮਨ ਨੂੰ ਇੱਕ ਸਥਿਰ ਕਰਨ ਦੀ ਤਾਕਤ ਹੁੰਦੀ ਹੈ। ਉਹ ਡੰਗੋਰੀ ਦੇਖੋ ਜੀ, ਰੱਬ ਵੀ ਹੋ ਸਕਦਾ ਹੈ, ਜਿਹੜਾ ਇੱਕ ਅਣਦੇਖਿਆ ਤਾਕਤ ਹੈ, ਉਹ ਭਾਵੇਂ ਕੁਦਰਤ ਵੀ ਹੋ ਸਕਦੀ ਹੈ, ਜਿਹੜੇ ਰੱਬ 'ਚ ਵਿਸ਼ਵਾਸ ਨਹੀਂ ਵੀ ਕਰਦੇ। ਸੋ ਕੁਦਰਤ ਵੀ ਉਸੇ ਤਰੀਕੇ ਨਾਲ ਸਾਨੂੰ ਲੈ ਕੇ ਚੱਲਦੀ ਹੈ।
ਦੇਖੋ ਗੁਰਪਾਲ ਜੀ, ਮੰਨੋ ਭਾਵੇਂ ਨਾ ਮੰਨੋ, ਗੱਲ ਤਾਂ ਸਾਰੀ ਮਨ ਦੀ ਹੈ।
ਬਿਲਕੁਲ।
ਇਹ ਮਨ ਹੀ ਜੇ ਜਿਹਨੂੰ ਤੁਸੀਂ ਸਮਝਾਣਾ ਹੈ।
ਇਸ ਕੋਈ ਸ਼ੱਕ ਹੀ ਨਹੀਂ ਹੈ ਕਿ ਮਨ ਦੀ ਤਾਕਤ, ਮਨ ਜੀਤੇ, ਮਨ ਜੀਤੇ ਜਗ ਜੀਤ।
ਸੋ ਸਮਝਾਣਾ ਮਨ ਨੂੰ ਹੀ ਹੈ। ਸੋ ਇਹ ਗੱਲ ਤਾਂ ਸਿਰਫ ਮਨ ਦੇ ਉੱਤੇ ਹੀ ਹੈ ਕਿ ਅਸੀਂ ਆਪਣਾ ਮਨ ਜੇ ਤਗੜਾ ਕਰ ਲਈਏ, ਅਸੀਂ ਕਰ ਸਕਦੇ ਹਾਂ, ਫਿਰ ਤਾਂ ਪਰਵਾਹ ਨਾ ਕਰੋ ਜੀ, ਫਿਰ ਤਾਂ ਤੁਸੀਂ ਪਹਾੜਾਂ ਤੇ ਬਿਨਾਂ ਲੱਤਾਂ ਦੇ ਵੀ ਚੜ੍ਹ ਸਕਦੇ ਹੋ ਜੀ ਐਵਰੈਸਟ।
ਪਰ ਨਾਲ ਦੀ ਨਾਲ ਹਰਸ਼ਿੰਦਰ ਜੀ, ਆਪਾਂ ਸਾਇੰਸ ਦੀ ਗੱਲ ਕਰੀਏ, ਸੋ ਕੋਗਨੀਟਿਵ ਬਿਹੇਵੀਅਰ ਥੈਰੇਪੀ ਹੁੰਦੀ ਹੈ, ਜਿਹਦੇ ਵਿੱਚ ਐਜੂਕੇਸ਼ਨ, ਗਿਆਨ ਦਿੱਤਾ ਜਾਂਦਾ, ਜੋ ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਗਿਆਨ ਕਰਨ ਦੀ।
ਬਿਲਕੁਲ।
ਸੈਕੰਡ ਪਾਰਟ ਹੁੰਦਾ ਜੀ ਮੋਟੀਵੇਸ਼ਨ, ਦੇਖੋ ਉਹ ਵੀ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ। ਤੇ ਥਰਡ ਹੁੰਦਾ ਜੀ ਰਿਲੈਕਸੇਸ਼ਨ। ਇਹ ਦਿੱਤਾ
ਉਹ ਅਸੀਂ ਜ਼ਰੂਰ ਕਰ ਦਿੰਦੇ ਹਾਂ ਜੀ, ਆਓ ਸਾਡੇ ਨਾਲ ਹੱਸੋ ਖੇਡੋ। ਤੇ ਤੁਸੀਂ ਦੇਖੋ ਜੀ, ਮਕਸਦ ਸਾਡੀ ਚੈਨਲ ਦਾ ਇਹੋ ਹੈ ਕਿ ਆਓ ਅਸੀਂ ਦਵਾਈਆਂ ਨੂੰ ਦੂਰ ਕਰੀਏ ਤੇ ਆਪਾਂ ਸਾਰੇ ਰਲ ਮਿਲ ਕੇ ਇੱਕ ਟੱਬਰ ਵਾਂਗ ਇੱਕ ਦੂਜੇ ਨੂੰ ਪੋਜ਼ਿਟਿਵਿਟੀ ਦੇ ਸਕੀਏ ਤਾਂ ਕਿ ਆਪਾਂ ਰੋਗਾਂ ਦੇ ਉੱਤੇ ਫਤਿਹ ਪਾ ਸਕੀਏ। ਮਕਸਦ ਤਾਂ ਇਹੋ ਹੈ ਜੀ, ਇਸੇ ਲਈ ਹਮੇਸ਼ਾ ਆਪਾਂ ਕਹਿੰਦੇ ਹਾਂ ਜੀ ਖੁਸ਼ੀਆਂ ਖੇੜੇ ਵੰਡਦੇ ਰਹੋ। ਬਿਲਕੁਲ ਜੀ, ਚਲੋ।
ਤੇ ਨਾ ਇਹਦੇ ਵਿੱਚ ਜੀ ਦੇਖੋ ਤਿੰਨ ਚੀਜ਼ਾਂ ਹੋ ਗਈਆਂ ਜੀ, ਐਜੂਕੇਸ਼ਨ, ਮੋਟੀਵੇਸ਼ਨ, ਰਿਲੈਕਸੇਸ਼ਨ। ਨਾਲ ਦੀ ਨਾਲ ਜੀ ਸਾਹ ਲੈਣਾ ਆਰਾਮ ਨਾਲ। ਦੇਖੋ ਕਿਸੇ ਨੂੰ ਵੀ ਕਦੇ ਕੋਈ ਟੈਨਸ਼ਨ ਹੋ ਜੇ, ਐਂਗਜ਼ਾਇਟੀ ਹੋ ਜੇ, ਘਬਰਾਹਟ ਹੋ ਜੇ, ਲੰਬੇ ਲੰਬੇ ਸਾਹ ਲਓ, ਥੋੜੀ ਦੇਰ ਲਈ ਗਿਣਤੀ ਗਿਣੋ ਤੇ ਮਨ ਸਥਿਰ ਹੋ ਜਾਂਦਾ। ਸੋ ਪੇਸਡ ਬਰੀਥਿੰਗ ਇਸ ਨੂੰ ਕਿਹਾ ਜਾਂਦਾ ਹੈ। 6 ਹਫ਼ਤੇ ਤੱਕ ਟਰਾਈ ਕਰਕੇ ਦੇਖੀ ਕਿ ਜਿਹੜੇ ਵੇਜ਼ੋਮੋਟਰ menopause ਦੇ ਸਿੰਪਟਮਸ ਨੇ ਨਾ, ਹੌਟ ਫਲੈਸ਼ਸ, ਉਹਨਾਂ 'ਚ ਕਾਫੀ ਫਰਕ ਪੈਂਦਾ। ਸੋ ਇਹ ਇੱਕ ਵਧੀਆ ਤਰੀਕਾ ਹੈ ਕਿ ਤੁਸੀਂ ਆਪਣਾ ਮਨ ਸ਼ਾਂਤ ਕਰੋ, ਆਰਾਮ ਨਾਲ ਸਾਹ ਲਓ ਤੇ ਤੁਸੀਂ ਗਿਆਨ ਪ੍ਰਾਪਤ ਕਰੋ, ਤੇ ਨਾ ਕਿ ਐਵੇਂ ਹੀ ਚੀਜ਼ਾਂ ਤੇ ਵਿਸ਼ਵਾਸ ਕਰੋ। ਜਾਦੂ ਟੋਣਾ ਕੁਝ ਨਹੀਂ ਹੁੰਦਾ, ਮਨ ਹੀ ਸਭ ਤੋਂ ਵੱਡੇ ਹੈ। ਇਸ ਤੋਂ ਅੱਗੇ ਅਸੀਂ ਗੱਲ ਕਰਦੇ ਹਾਂ ਹਰਸ਼ਿੰਦਰ ਜੀ,
ਮੈਂ ਥੋੜੀ ਜਿਹੀ ਜੀ ਵਿਟਾਮਿਨ ਈ ਬਾਰੇ ਜ਼ਰੂਰ ਗੱਲ ਕਰਨੀ ਚਾਹਾਂਗੀ, ਕਿਉਂਕਿ ਇਹਦਾ ਇੰਨਾ ਜ਼ਿਆਦਾ ਇਸ ਵੇਲੇ ਜੋ ਅਸੀਂ ਦੇਖ ਰਹੇ ਹਾਂ ਕਿ ਵਿਟਾਮਿਨ ਈ ਢੇਰਾਂ ਦੇ ਢੇਰ, ਨਾ ਸਿਰਫ ਦੇਖੋ ਕੈਪਸੂਲਾਂ ਨੂੰ ਖੋਲ ਕੇ ਤੁਸੀਂ ਦੇਖਦੇ ਹੋਵੋਗੇ, ਵਾਲਾਂ ਦੇ ਵਿੱਚ ਆਇਲ ਲਾਉਣ ਲਈ, ਚਮੜੀ ਵਾਸਤੇ ਉਹਦੇ ਬੇਅੰਤ ਫਾਇਦੇ, ਜਿਹੜੇ ਕਿ ਅਸੀਂ ਯੂਜੂਅਲੀ ਕਹੀਦਾ ਕਿ ਅਸੀਂ ਰਾਦਰ ਦੈਨ ਦਵਾਈਆਂ ਦੇ ਖੁਰਾਕ ਰਾਹੀਂ ਪੂਰਾ ਕਰੋ। ਉਹਦੇ ਤੇ ਪੂਰਾ ਵਿਟਾਮਿਨ ਈ ਤੇ ਆਲਰੇਡੀ ਪ੍ਰੋਗਰਾਮ ਅਸੀਂ ਆ ਰਿਹਾ ਹੁਣ ਥੋੜੀ ਛੇਤੀ ਹੋਈ। ਸੋ ਅਸੀਂ ਤਾਂ ਇਹੀ ਚਾਹਾਂਗੇ ਕੈਪਸੂਲਾਂ ਤੋਂ ਪਰੇ ਰਵੋ, ਪਰ ਜੋ ਇੱਕ ਜਾਦੂਈ ਅਸੀਂ ਇਲਾਜ ਅੱਜ ਕੱਲ ਦੇਖ ਰਹੇ ਹਾਂ ਕਿ ਵਿਟਾਮਿਨ ਈ ਲਓ, ਇਹ ਸਿੰਪਟਮ ਲੱਛਣ ਉਹ ਗਏ ਜੀ ਗਾਇਬ ਹੁੰਦੇ ਰਹੇ। ਖੋਜਾਂ ਦੇ ਆਧਾਰ ਉੱਤੇ ਜੇ ਗੱਲ ਕਰੀਏ ਤਾਂ ਉਹਦੇ ਬਾਰੇ ਕੋਈ ਵੀ ਫਾਇਦਾ ਨਹੀਂ ਦੱਸਿਆ ਗਿਆ। ਸੋ ਮੈਂ ਇਹ ਸਪਸ਼ਟ ਕਰ ਦਿਆਂ ਕਿ ਇਹ ਸਾਡੀਆਂ ਨਹੀਂ ਨੇ ਖੋਜਾਂ, ਇਹ ਅਵੇਲੇਬਲ ਨੇ, ਤੁਸੀਂ ਇੰਟਰਨੈਟ ਤੇ ਵੀ ਅਵੇਲੇਬਲ ਹੈਗੀਆਂ ਨੇ ਤੇ ਕੁਝ ਚੋਟੀ ਦੇ ਜਰਨਲਸ ਵਿੱਚ ਛਪ ਚੁੱਕੀਆਂ ਨੇ। ਇੱਕ ਜਾਂ ਦੋ ਨਹੀਂ, ਬੇਅੰਤ ਖੋਜਾਂ ਜਿਨ੍ਹਾਂ ਨੇ ਕਿਹਾ ਜੀ ਵਿਟਾਮਿਨ ਈ ਖਾਸ ਤੌਰ ਤੇ ਜੋ ਟਨਾਂ ਦੇ ਹਿਸਾਬ ਨਾਲ ਵਿਕ ਰਹੀ ਜੇ ਕਿ ਇਹ ਮੀਨੋਪੌਜ਼ ਤੇ ਵਿਟਾਮਿਨ ਈ ਖਾਣੀ ਹੋਈ ਖਾਣੀ ਹੈ, ਇਹੋ ਜਿਹਾ ਇੱਕ ਵੀ ਯਾਨੀ ਉਹਦੇ ਚੋਂ ਪੋਜ਼ਿਟਿਵ ਚੀਜ਼ ਨਹੀਂ ਨਿਕਲੀ ਕਿ ਵਿਟਾਮਿਨ ਈ ਫਾਇਦਾ ਦੇ ਸਕਦਾ ਜੇ।
ਇਸੇ ਤਰੀਕੇ ਨਾਲ Acupuncture, pollen therapy, evening primrose oil, ਜਿਹਦੇ ਚ ਕਹਿੰਦੇ ਨੇ ਓਮੇਗਾ 6 ਫੈਟੀ ਐਸਿਡ, ਇਹਨਾਂ ਦੇ ਕੋਈ ਅਜੇ ਤੱਕ ਪ੍ਰੂਵਨ ਬੈਨੀਫਿਟਸ ਨਹੀਂ ਹੈ।
ਸੋ ਗੱਲ ਉੱਥੇ ਹੀ ਆਂਦੀ ਜੇ ਖਾ ਰਹੇ ਆ, ਪਰ ਗੱਲ ਮਨ ਨੂੰ ਸਮਝਾਉਣ ਦੀ ਹੈ। ਹਾਂਜੀ, ਮੈਂ ਇਹ ਖਾ ਲਿਆ, ਮੈਂ ਠੀਕ ਹੋ ਗਈ, ਤੇ ਫਿਰ ਉਹ ਤੁਹਾਨੂੰ ਮਹਿਸੂਸ ਹੋਣ ਲੱਗ ਜਾਂਦਾ ਠੀਕ ਹੋ ਗਈ, ਪਰ ਉਹ ਗੱਲ ਸੁਨੇਹਾ ਮਨ ਨਹੀਂ ਫੜਿਆ ਵੀ ਨਹੀਂ ਜੀ ਨਹੀਂ, ਕੋਈ ਫਾਇਦਾ ਅਸਲੀ ਪਲੈਸੀਬੋ ਇਫੈਕਟ ਕਹਿੰਦੇ ਆ ਕਿ ਅਸੀਂ ਮਨ ਨੂੰ ਸਮਝਾਉਣ ਲਈ ਫੋਕੀ ਗੋਲੀ ਖੰਡ ਦੀ ਵੀ ਖਾ ਲਈਏ, ਕਹਿ ਲਿਆ ਠੀਕ ਹੋ ਗਿਆ। ਸੋ ਉਹ ਪਲੈਸੀਬੋ ਇਫੈਕਟਸ ਨੇ ਜੀ। ਇਸੇ ਤਰ੍ਹਾਂ
ਜੇ ਰਿਫਲੈਕਸੋਲੋਜੀ ਹੈ ਜੀ ਕਿ ਕਈ ਏਰੀਆ ਦਬਾਓ ਤੇ ਉਹਦੇ ਨਾਲ ਫਰਕ ਪੈਂਦਾ।
ਐਕਿਊਪੰਕਚਰ ਵੀ ਇਸੇ ਤਰ੍ਹਾਂ, ਪਰ ਮੈਂ ਇਸ ਥੈਰੇਪੀ ਦੇ ਬਿਲਕੁਲ ਵਿਰੁੱਧ ਨਹੀਂ ਹਾਂ, ਇਹਦੇ ਬਹੁਤ ਸਾਰੇ ਫਾਇਦੇ ਵੀ ਨੇ ਆਪੋ ਵਿੱਚ, ਪਰ ਅਸੀਂ ਖਾਸ ਤੌਰ ਤੇ ਜ਼ਿਕਰ ਕਰ ਰਹੇ ਹਾਂ ਮੀਨੋਪੌਜ਼ਲ ਸਿੰਪਟਮਸ ਲਈ। ਜਦੋਂ ਵੱਡੀ ਗਿਣਤੀ ਲੋਕਾਂ ਤੇ ਇਹ ਅਜ਼ਮਾ ਕੇ ਦੇਖਿਆ ਗਿਆ, ਤਾਂ ਜਦੋਂ ਅੰਦਰਲੇ ਨਾਲ ਟੈਸਟ ਵੀ ਕੀਤੇ ਗਏ, ਹੋਰ ਸਾਰਾ ਕੁਝ ਜਦੋਂ ਕਨਫਰਮ ਕੀਤਾ ਗਿਆ, ਤਾਂ ਦੇਖਿਆ ਕਿ ਉਹ ਗੱਲ ਉੱਥੇ ਹੀ ਸੀ ਕਿ ਤੁਹਾਡਾ ਮਨ ਹੀ ਕਹਿ ਰਿਹਾ ਸੀ, ਅਸਲ ਵਿੱਚ ਇਸ ਥੈਰੇਪੀ ਨੇ ਅਸਰ ਨਹੀਂ ਸੀ ਵਿਖਾਇਆ। ਤੇ ਉਹਦੇ ਨਾਲੋਂ ਨਾਲ ਗੁਰਪਾਲ ਜੀ, ਜਿਹੜੀ ਅਸਲੀ ਹੁਣ ਆਪਾਂ ਗੱਲ ਕਰੀਏ ਕਿ ਖੁਰਾਕ ਰਹੀ, ਫਾਈਟੋ ਈਸਟ੍ਰੋਜਨਸ ਜੋ ਸਹੀ ਮਾਇਨਿਆਂ 'ਚ ਫਰਕ ਦਿਖਾ ਚੁੱਕੇ ਨੇ, ਕਿਹੜੀ ਖੁਰਾਕ ਕਮਾਲ ਕਰ ਸਕਦੀ ਜੇ? ਅਸੀਂ ਬਹੁਤ ਸਾਰੀਆਂ ਵੀਡੀਓਜ਼ 'ਚ ਜ਼ਿਕਰ ਕਰ ਚੁੱਕੇ ਹਾਂ। ਹਰੀਆਂ ਫਲੀਆਂ ਭਈ ਉਹ ਜ਼ਰੂਰ ਖਾਇਆ ਕਰੋ ਜੇ ਤੁਹਾਡਾ ਮੀਨੋਪੌਜ਼ਲ ਕੁਝ ਸਿੰਪਟਮਸ ਨੇ, ਤਾਂ ਇਹ ਤਾਂ ਤੁਹਾਨੂੰ ਕਾਫੀ ਫਾਇਦਾ, ਬਹੁਤ ਜ਼ਿਆਦਾ ਫਾਇਦਾ ਦੇਣਗੀਆਂ। ਸੋ ਹਰੀਆਂ ਫਲੀਆਂ ਦੀ ਲਗਾਤਾਰ ਵਰਤੋਂ ਜ਼ਰੂਰ ਰੱਖੋ, ਜਿਹਦੇ ਵਿੱਚ
ਇਸੇ ਤਰੀਕੇ ਅਲਸੀ ਤੇ ਇੱਕ ਹੌਪਸ ਹੁੰਦੇ ਨੇ, ਇਹਨਾਂ ਦੇ ਵਿੱਚ ਵੀ ਇਹ ਫਾਈਟੋ ਈਸਟ੍ਰੋਜਨ ਜਾਂ ਸਬਜ਼ੀਆਂ ਤੋਂ ਮਿਲਣ ਵਾਲੇ ਜਿਹੜੇ ਈਸਟ੍ਰੋਜਨ, ਨੈਚੁਰਲ ਈਸਟ੍ਰੋਜਨਸ ਨੇ, ਇਹਨਾਂ ਦਾ ਕਾਫੀ ਫਾਇਦਾ ਦੇਖਿਆ ਗਿਆ ਹੈ।
ਬਿਲਕੁਲ ਜੀ, ਤੇ ਉਹਦੇ ਇਹ ਚੀਜ਼ਾਂ ਜ਼ਰੂਰ ਤੁਸੀਂ ਵਰਤ ਸਕਦੇ ਹੋ, ਜਿਹੜੀ ਕਿ ਕਿੰਨੀ ਦੇਰ ਜੀ ਆਪਾਂ 12 ਕੁ ਹਫ਼ਤੇ ਚ ਕਹਿੰਦੇ ਨੇ?
12 ਹਫ਼ਤੇ ਤਾਂ ਜ਼ਰੂਰ। ਇਹ ਰਿਸਰਚ ਵਿੱਚ ਹੀ ਆਇਆ ਕਿ ਜੇ ਤੁਸੀਂ 3 ਮਹੀਨੇ ਵਰਤੋ ਤੇ ਕਾਫੀ ਇੰਪਰੂਵਮੈਂਟ ਮੈਨੋਪੌਜ਼ਲ ਸਿੰਪਟਮਸ 'ਚ ਹੁੰਦੀ ਆ।
ਸੋ ਇਹ ਨਾ ਕਹਿਓ ਵੀ ਅੱਜ ਮੈਂ ਚਾੜੀ ਸੀ ਤੇ ਤੁਸੀਂ ਸਾਨੂੰ ਮੈਸੇਜ ਕਰ ਦਿਓ, ਮੈਂ ਖਾ ਲਈ ਜੀ ਸਬਜ਼ੀ, ਭੋਰਾ ਆਰਾਮ ਨਹੀਂ, ਬਿਲਕੁਲ ਵੀ ਨਹੀਂ ਆਏਗਾ ਜੀ, ਕਿਉਂਕਿ ਖੋਜਾਂ ਵੀ ਕਹਿੰਦੀਆਂ ਨੇ ਕਿ ਤੁਸੀਂ 3 ਮਹੀਨੇ ਜ਼ਰੂਰ ਵਰਤਨੇ, ਸੋ ਉਸ ਤੋਂ ਬਾਅਦ ਹੀ ਫਾਇਦਾ ਦਿਸੇਗਾ। ਬਿਲਕੁਲ ਜੀ।
ਨਾਲ ਦੀ ਨਾਲ ਹਰਸ਼ਿੰਦਰ ਜੀ, ਜਿਹੜਾ ਆਸਟੀਓਪੋਰੋਸਿਸ ਹੁੰਦਾ ਹੈ, ਉਹਦੇ ਵਿੱਚ ਵਿਟਾਮਿਨ ਡੀ ਤੇ ਕੈਲਸ਼ੀਅਮ ਦਾ ਰੋਲ ਹੈ। ਉਹ ਅਸੀਂ ਇੱਕ ਅਲੱਗ ਟਾਕ ਕਰਾਂਗੇ ਕਿਉਂਕਿ ਆਸਟੀਓਪੋਰੋਸਿਸ ਇੱਕ ਬਹੁਤ ਵੱਡਾ ਟੌਪਿਕ ਹੈ, ਉਹਨੂੰ ਕਿਵੇਂ ਪਛਾਣੀਏ, ਕੀ ਕਰੀਏ।
ਸੋ
ਹੁਣ ਅਸੀਂ ਗੱਲ ਕਰੀਏ ਜੀ ਸਭ ਤੋਂ ਜ਼ਰੂਰੀ ਹਾਰਮੋਨ ਰਿਪਲੇਸਮੈਂਟ ਥੈਰੇਪੀ। ਜਦੋਂ 14 ਸਾਲ ਤੇ ਸ਼ੁਰੂ ਹੁੰਦੀ ਹੈ ਮਿਨਾਰਕੀ, ਉਦੋਂ ਤੋਂ ਲੈ ਕੇ ਜਦੋਂ ਤੱਕ ਮੀਨੋਪੌਜ਼ ਹੋ ਜਾਂਦਾ ਹੈ, ਦੋ ਹਾਰਮੋਨ ਪੈਦਾ ਹੁੰਦੇ ਨੇ, ਈਸਟ੍ਰੋਜਨ ਤੇ ਪ੍ਰੋਜੈਸਟਰੋਨ। ਤੇ ਜਦੋਂ ਇਹ ਹਾਰਮੋਨ ਦੀ ਪ੍ਰੋਡਕਸ਼ਨ ਬੰਦ ਹੋ ਜਾਂਦੀ ਹੈ, ਉਦੋਂ ਮੀਨੋਪੌਜ਼ ਹੈ। ਸੋ ਇਹੀ hormone same estrogen plus progesterone, ਜਿਹਨੂੰ ਅਸੀਂ ਕਹਿ ਦਿੰਦੇ ਆ ਬਰਥ ਕੰਟਰੋਲ ਪਿਲ ਵੀ ਤੇ ਜਾਂ ਪਿਓਰ ਪ੍ਰੋਜੈਸਟਰੋਨ ਵੀ ਯੂਜ਼ ਕੀਤਾ ਜਾ ਸਕਦਾ ਹੈ ਟੂ ਰਿਲੀਵ ਦੀ ਸਿੰਪਟਮਸ। ਇਹ ਗੋਲੀ ਦੀ ਸ਼ਕਲ ਚ ਆਉਂਦੇ ਨੇ, ਪੈਚਿਸ ਦੀ ਸ਼ਕਲ ਚ ਆਉਂਦੇ ਨੇ, ਟੈਬਲੇਟ ਹੈ ਜਿਹੜੀ ਵਜਾਈਨਾ ਦੇ ਵਿੱਚ ਰੱਖੀ ਜਾ ਸਕਦੀ ਹੈ। ਸੋ ਅਲੱਗ-ਅਲੱਗ ਤਰ੍ਹਾਂ ਨਾਲ ਅਵੇਲੇਬਲ ਨੇ।
ਬਿਲਕੁਲ ਜੀ, ਤੇ ਇਸ ਤਰ੍ਹਾਂ ਮੈਂ ਇੱਕ ਚੀਜ਼ ਫਿਰ ਦੁਹਰਾ ਦਿਆਂ ਕਿ ਅਸੀਂ ਕਿਸ ਤਰੀਕੇ ਤੁਸੀਂ ਉਸ ਸਮੇਂ ਦਾ ਜੋ ਵਜਾਈਨਲ ਡਰਾਈਨੈਸ ਜਾਂ ਯੂਰੀਨਰੀ ਇਨਕੰਟੀਨੈਂਸ, ਉਹਦੇ ਲਈ ਕਿਹੜੀਆਂ-ਕਿਹੜੀਆਂ ਕਸਰਤਾਂ, ਸਾਰੀ ਡਿਟੇਲ ਅਸੀਂ ਪ੍ਰੀਵੀਅਸ ਜਿਹੜੀ ਤੁਹਾਡੀ ਪਹਿਲੀ ਪਾਰਟ 1 ਜੋ ਅਸੀਂ ਚੜਾਇਆ ਹੋਇਆ ਉਹਦੇ ਵਿੱਚ ਹੈ, ਉਹ ਤੁਸੀਂ ਡਿਟੇਲਡ ਦੇਖ ਸਕਦੇ ਹੋ, ਕਿਉਂਕਿ ਅਧੂਰੀ ਇਨਫੋਰਮੇਸ਼ਨ ਦਾ ਫਿਰ ਇਸ ਤਰ੍ਹਾਂ ਨਹੀਂ ਗੱਲ ਰਹਿੰਦੀ। ਪਰ ਐਡੀ ਵੱਡੀ ਵੀਡੀਓ ਬਣਾਉਣੀ ਵੀ ਸੰਭਵ ਨਹੀਂ ਸੀ ਕਿ ਇੱਕ ਘੰਟਾ ਲਗਾਤਾਰ ਅਸੀਂ ਇੱਕੋ ਚੀਜ਼ ਤੇ ਬੋਲਦੇ, ਸੋ ਇਸ ਕਰਕੇ ਦੋ ਹਿੱਸਿਆਂ ਵਿੱਚ ਵੰਡੀ ਜੇ ਜੀ।
ਸੋ ਇਹਦੇ ਫਾਇਦੇ ਕੀ ਹੁੰਦੇ ਨੇ? ਪਹਿਲਾਂ ਗੱਲ ਤਾਂ ਜੀ ਵਜਾਈਨਲ ਡਰਾਈਨੈਸ ਤੇ ਜੋ ਸੰਬੰਧ ਬਣਾਉਣ 'ਚ ਤਕਲੀਫ ਹੈ, ਉਹਦੇ 'ਚ ਕਾਫੀ ਆਰਾਮ ਆਉਂਦਾ ਹੈ। ਹੌਟ ਫਲੈਸ਼ਿਸ ਬਹੁਤ ਘਟ ਜਾਂਦੇ ਨੇ, ਰਾਤ ਨੂੰ ਜਿਹੜਾ ਪਸੀਨਾ ਆਉਂਦਾ ਉਹਦੇ ਵਿੱਚ ਵੀ ਆਰਾਮ ਆਉਂਦਾ ਹੈ ਤੇ ਹਰਸ਼ਿੰਦਰ ਜੀ, ਆਸਟੀਓਪੋਰੋਸਿਸ ਦਾ ਰਿਸਕ ਵੀ ਘਟ ਜਾਂਦਾ ਤੇ ਮੂਡ ਜਿਹੜਾ ਹੈ ਉਹ ਡਿਪਰੈਸ਼ਨ ਜੋ ਡਿਵੈਲਪ ਹੁੰਦੀ ਹੈ, ਉਹ ਵੀ ਨਹੀਂ ਹੁੰਦੀ। ਸੋ 4
ਪਰ ਉਹਦੇ ਨਾਲ ਕੋਲਨ ਦਾ ਕੈਂਸਰ ਦਾ ਖਤਰਾ ਜਾਂ ਡਾਇਬੀਟੀਜ਼ ਦਾ ਬਿਲਕੁਲ, ਇਹਨਾਂ ਦੇ ਖਤਰੇ ਵੀ ਘਟ ਜਾਂਦੇ ਨੇ।
ਇਹ ਘਟ ਜਾਂਦਾ।
ਸੋ ਇਹ ਜੇ ਲਏ ਜਾਣ ਤੇ ਨੀਂਦ ਵੀ ਬਿਹਤਰ।
ਹਾਂ, ਲੇਕਿਨ ਨਾਲ ਦੀ ਨਾਲ ਦੇਖੋ ਜੀ, ਹਾਰਮੋਨ ਰਿਪਲੇਸਮੈਂਟ ਹੈ ਜੋ ਇੱਕ ਕੁਦਰਤ ਨੇ ਸਿਸਟਮ ਬਣਾਇਆ ਐਟ ਅ ਸਰਟਨ ਏਜ। ਔਰਤਾਂ ਦੇ ਵਿੱਚ ਇਹ ਹਾਰਮੋਨ ਡਿਕਲਾਈਨ ਹੁੰਦੇ ਨੇ, ਐਗ ਪ੍ਰੋਡਕਸ਼ਨ ਬੰਦ ਹੋ ਜਾਂਦੀ ਓਵਰੀਜ਼ ਦੀ। ਜੇ ਅਸੀਂ ਰਿਪਲੇਸ ਕਰਦੇ ਹਾਂ, ਉਹਨਾਂ ਦੇ ਵਿੱਚ ਰਿਸਕ ਵੀ ਹੁੰਦੇ ਨੇ। ਤੇ ਖਾਸ ਕਰ ਜੇ ਓਲਡਰ ਏਜ ਵਿੱਚ ਕੀਤੀ ਜਾਏ ਹਾਰਮੋਨ ਰਿਪਲੇਸਮੈਂਟ ਥੈਰੇਪੀ, ਜੇ 45 ਤੇ 50 ਸਾਲ ਦੀ ਉਮਰ 'ਚ ਕੀਤੀ ਜਾਏ ਨਾ, ਉਹ ਅੱਛੇ ਰਿਜ਼ਲਟ ਸ਼ੋ ਕਰਦੀ ਹੈ, ਪਰ ਜੇ ਵੱਧਦੀ ਉਮਰ 'ਚ ਵੀ ਕੰਟੀਨਿਊ ਕਰੋ
ਬਿਲਕੁਲ ਜੀ। ਬਿਲਕੁਲ ਜੀ, ਕੈਂਸਰ ਦਾ, ਬਿਲਕੁਲ, ਯੂਟਰਸ ਦੇ ਕੈਂਸਰ ਦਾ ਰਿਸਕ ਬਹੁਤ ਵੱਧ ਜਾਂਦਾ ਜੇ। ਈਵਨ ਕਿ ਜਿਹੜੇ ਤੁਹਾਡੇ ਖੂਨ ਚ ਕਲੌਟਸ ਹੋਣੇ, ਉਹ ਵੀ ਬਹੁਤ ਖਤਰਾ ਵੱਧ ਜਾਂਦਾ ਜੇ। ਸੋ ਸਮਝ ਲਓ ਕਿ ਬਿਲਕੁਲ, ਮਾਰਿਆ ਜਾਣਾ ਜਾਂ ਦਿਲ ਦੇ ਰੋਗ ਜਾਂ ਗੋਲ ਬਲੈਡਰ ਦਾ
ਦਿਲ ਦੇ ਰੋਗ, ਗਾਲ ਬਲੈਡਰ ਦਾ ਰੋਗ ਤੇ ਬ੍ਰੈਸਟ ਦਾ ਕੈਂਸਰ, ਖਾਸ ਕਰ ਜੇ ਮੋਰ ਦੈਨ 5 ਸਾਲ ਇਹਦੀ ਰੈਗੂਲਰ ਯੂਜ਼ ਕੀਤਾ ਜਾਏ ਤੇ ਬ੍ਰੈਸਟ ਕੈਂਸਰ ਦਾ ਰਿਸਕ ਵੀ ਵੱਧ ਹੁੰਦਾ। ਸੋ ਯੂਟਰਾਈਨ ਕੈਂਸਰ ਤੇ ਬ੍ਰੈਸਟ ਕੈਂਸਰ, ਇਹ ਦੋ ਦਾ ਰਿਸਕ ਵੱਧਦਾ ਹੈ। ਤੇ ਬਲੱਡ ਕਲੌਟ ਬਹੁਤ ਸੀਰੀਅਸ ਬਿਮਾਰੀ ਹੁੰਦੀ ਹੈ। ਇਹ ਆਮ ਤੌਰ ਤੇ ਤਾਂ ਨਾੜੀਆਂ 'ਚ ਹੀ ਹੁੰਦਾ, ਥੱਲੇ ਲੱਤਾਂ ਦੀਆਂ ਨਾੜੀਆਂ 'ਚ, ਪਰ ਜੇ ਉਹ ਕਿਤੇ ਕਲੌਟ ਨਿਕਲ ਕੇ ਫੇਫੜਿਆਂ ਚਲਾ ਜਾਏ, ਪਲਮੋਨਰੀ ਐਮਬੋਲਿਜ਼ਮ ਹੋ ਜਾਏ, ਤੇ ਬੜੀ ਲਾਈਫ ਥ੍ਰੈਟਨਿੰਗ ਚੀਜ਼ ਹੋ ਸਕਦੀ ਹੈ।
ਜੀ ਬਿਲਕੁਲ, ਪਰ ਕੁਝ ਚੀਜ਼ਾਂ ਦੱਸਦੀ ਜਿਹਦੇ ਸਾਈਡ ਇਫੈਕਟਸ ਵਜੋਂ ਤੁਹਾਨੂੰ ਹੋ ਸਕਦਾ ਹੈ ਕਿ ਪੇਟ 'ਚ ਅਫਾਰਾ ਮਹਿਸੂਸ ਹੁੰਦਾ ਹੋਏ ਜਾਂ ਤੁਹਾਨੂੰ ਕਈ ਵਾਰ ਜਿਹੜੀ ਹੁੰਦੀ ਜੇ ਕਿ ਮੂਡ ਦੇ ਵਿੱਚ ਕਾਫੀ ਤਬਦੀਲੀ ਦਿਸਦੀ ਹੋਵੇ ਜਾਂ ਹੋਰ
ਇਰੈਗੂਲਰ ਬਲੀਡਿੰਗ ਹੋ ਸਕਦੀ ਹੈ, ਜਿਹੜੀ ਬੰਦ ਹੋ ਚੁੱਕੀ ਹੈ ਉਹ ਦੁਬਾਰਾ ਵੀ ਬਲੀਡ ਹੋ ਸਕਦਾ ਹੈ, ਤੇ ਬ੍ਰੈਸਟ ਜਿਹੜੇ ਨੇ ਉਹ ਟੈਂਡਰ ਵੀ ਹੋ ਸਕਦੇ ਨੇ ਤੇ ਉਹਨਾਂ ਦਾ ਜਿਹੜੀ ਡੈਂਸਿਟੀ ਹੁੰਦੀ ਉਹ ਵੱਧ ਸਕਦੀ ਹੈ। ਤੇ ਜੇ ਮੈਮੋਗ੍ਰਾਮ ਕਰਾਇਆ ਜਾਏ, ਹੋ ਸਕਦਾ ਉਹਦੇ ਵਿੱਚ ਫਾਲਸ ਇਨਫੋਰਮੇਸ਼ਨ ਮਿਲੇ ਤੇ ਜੇ ਅਰਲੀ ਸਟੇਜ ਕੈਂਸਰ ਡਿਵੈਲਪ ਹੋ ਰਿਹਾ ਬ੍ਰੈਸਟ ਦੇ ਵਿੱਚ, ਉਹ ਮਿਸ ਵੀ ਹੋ ਸਕਦਾ।
ਸੋ ਜੀ, ਮੇਰਾ ਖਿਆਲ ਹੈ ਅੱਜ ਦਾ ਆਪਾਂ ਇੱਥੇ ਕਰੀਏ ਜੀ, ਇਜਾਜ਼ਤ ਲਈਏ ਕਿ ਇਹ ਫਿਰ ਦੁਹਰਾ ਰਹੀ ਹਾਂ ਕਿ ਇਹ ਅਧੂਰਾ ਲੱਗੇਗਾ। ਜੇ ਤੁਸੀਂ ਪਹਿਲਾ ਪਾਰਟ ਨਹੀਂ ਦੇਖੋਗੇ, ਉਹ ਜ਼ਰੂਰ ਦੇਖ ਲਿਓ ਜੀ, ਤੇ ਉਸ ਤੋਂ ਬਾਅਦ ਫਿਰ ਉਹਦਾ ਇਲਾਜ ਵਜੋਂ ਇਹ ਦੇਖਿਓ। ਤੇ ਅੱਜ ਦਾ ਤਾਂ ਟੋਟਲ ਦਾ ਟੋਟਲ ਜਿਹੜਾ ਪ੍ਰੋਗਰਾਮ ਸੀ, ਸਿਰਫ ਖੋਜਾਂ ਦੇ ਉੱਤੇ ਆਧਾਰਿਤ ਅਸੀਂ ਜ਼ਿਕਰ ਕੀਤਾ, ਇੱਕ ਵੀ ਸਾਡੇ ਆਪਣੇ ਵੱਲੋਂ ਕੀਤੀ ਗੱਲ ਨਹੀਂ ਹੈ। ਸੋ ਨਾ ਅਸੀਂ ਕਿਸੇ ਥੈਰੇਪੀ ਨੂੰ ਕਿਸੇ ਪਾਸਿਓਂ ਨੀਵਾਂ ਜਾਂ ਉੱਚਾ ਕਰਨ ਦੀ ਗੱਲ ਕਰ ਰਹੇ ਹਾਂ। ਮਕਸਦ ਸਿਰਫ ਇਹੋ ਸੀ ਕਿ ਤੁਹਾਨੂੰ ਸੰਪੂਰਨ ਜਾਣਕਾਰੀ ਹੋਵੇ, ਅੱਗੋਂ ਤੁਹਾਡੀ ਮਰਜ਼ੀ ਕਿ ਤੁਸੀਂ ਜੋ ਵੀ ਕੁਝ ਕਰ ਰਹੇ ਹੋ, ਜੋ ਲੈ ਰਹੇ ਹੋ, ਤੁਹਾਨੂੰ ਉਹਦੇ ਬਾਬਤ ਪਤਾ ਹੋਵੇ ਕਿ ਇਹਦੇ ਕੀ ਸਾਈਡ ਇਫੈਕਟਸ ਨੇ, ਤੁਸੀਂ ਲੈਣਾ ਚਾਹੁੰਦੇ ਹੋ ਕਿ ਨਹੀਂ ਚਾਹੁੰਦੇ। ਸਾਡਾ ਤਾਂ ਮਕਸਦ ਇੱਕੋ ਹੀ ਜੇ, ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਖੁਸ਼ੀਆਂ ਖੇੜੇ ਵੰਡਦੇ ਰਹੋ। ਤੇ ਇੰਜ ਹੀ ਜਦੋਂ ਮੁਸਕਰਾਓ, ਸਾਨੂੰ ਵੀ ਇੱਕ ਲਾਈਕ ਦੇ ਕੇ ਸਾਨੂੰ ਵੀ ਹੱਲਾਸ਼ੇਰੀ ਦੇ ਦਿਓ। ਬਸ ਇੰਨੀ ਕੁ ਗੱਲ ਜੇ। ਸਤਿ ਸ਼੍ਰੀ ਅਕਾਲ।